ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਾਰ ਸਿੱਖ ਸੰਗਤਾਂ ਜਦੋਂ ਗੁਰੂ ਸਾਹਿਬ ਦੀ ਬਾਣੀ ਦਾ ਪਾਠ ਉਚਾਰਨ ਕਰਦੀਆਂ ਹਨ, ਆਹ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਤੁਸੀਂ ਸ਼ਬਦ ਦੇਖ ਰਹੇ ਹੋ, ਪਹਿਲਾ ਸ਼ਬਦ ਆ ਜੀ ਜੱਜੇ ਨੂੰ ਕੰਨਾ ਹਾਹਾ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਫਿਰ ਖੱਖੇ ਨੂੰ ਕੰਨਾ ਹਾਹਾ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ। ਸੰਗਤ ਜੀ, ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਇਹਨਾਂ ਦੋ ਸ਼ਬਦਾਂ ਦਾ ਜਿਹੜਾ ਉਚਾਰਨ, ਹਾਲਾਂਕਿ ਮੈਂ ਦੋ ਸ਼ਬਦਾਂ ਦੀ ਗੱਲ ਕਰ ਰਿਹਾ, ਪਰ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਾਨੂੰ ਪੜ੍ਹਨ ਨੂੰ ਮਿਲਦੇ ਆ। ਜੇ ਇਹਨਾਂ ਦਾ ਉਚਾਰਨ ਸਿੱਖ ਲਈਏ ਤੇ ਫਿਰ ਉਹਨਾਂ ਦਾ ਉਚਾਰਨ ਕਰਨਾ ਵੀ ਸਾਨੂੰ ਸੌਖਾ ਹੋ ਜਾਏਗਾ। ਇਹਨਾਂ ਦੋ ਸ਼ਬਦਾਂ ਦਾ ਉਚਾਰਨ ਇਸ ਢੰਗ ਨਾਲ ਕਰਾਂਗੇ, ਜੱਜੇ ਨੂੰ ਕੰਨਾ, ਹਾਹੇ ਦੇ ਪੈਰ 'ਚ ਜਿਹੜੀ ਔਂਕੜ ਦੀ ਮਾਤਰਾ ਹੈ, ਇਹ ਲਘੂ ਮਾਤਰਾ ਹੈ, ਔਂਕੜ ਦੀ ਮਾਤਰਾ ਲਘੂ ਮਾਤਰਾ ਹੈ, ਤੋਂ ਆਪਣੀ ਹਲਕੀ ਜਿਹੀ ਟੋਨ ਵਿੱਚ ਹੀ ਇਹ ਉਚਾਰਨ ਹੋਵੇਗੀ। ਇਹਦਾ ਪਾਠ ਉਚਾਰਨ ਕਰਾਂਗੇ ਜਾਹੁ, ਪੋਲਾ ਜਿਹਾ ਜਾਹੁ, ਇਹਨੂੰ ਜਾ ਹੋ ਨਹੀਂ ਬਣਾਉਣਾ। ਕਈ ਸੱਜਣ ਇਹਦਾ ਪਾਠ ਹੋ ਬਣਾ ਦਿੰਦੇ ਆ, ਪਰ ਜੱਜੇ ਨੂੰ ਜਿਹੜਾ ਕੰਨਾ ਲੱਗਾ ਹੋਇਆ, ਕੰਨੇ ਦੀ ਮਾਤਰਾ ਦੀਰਘ ਮਾਤਰਾ, ਵੱਡੀ ਮਾਤਰਾ ਹੈ, ਤੋ ਇਹਦਾ ਪਾਠ ਜਾ, ਇਹਨੂੰ ਲਮਕਾ ਸਕਦੇ ਆ, ਹਾਹੇ ਦੀ ਔਂਕੜ ਹਲਕੀ ਜਿਹੀ ਟੋਨ ਚ ਉਚਾਰਨ ਹੋਏਗੀ ਜਾਹੁ। ਇਸੇ ਤਰ੍ਹਾਂ ਖਾਹੁ, ਬਸ ਇੰਨਾ ਕੁ, ਕਿਉਂਕਿ ਜਦੋਂ ਮੁਹਾਰਨੀ ਦਾ ਅਭਿਆਸ ਕਰੀਏ, ਹਾਹੇ ਨੂੰ ਔਂਕੜ ਦੀ ਜਦੋਂ ਮਾਤਰਾ ਆਉਂਦੀ, ਉਹਦਾ ਹਲਕਾ ਜਿਹਾ ਪਾਠ ਹੀ ਉਚਾਰਨ ਹੁੰਦਾ ਹੈ, ਹਾਹੇ ਔਂਕੜ ਹੋ, ਪੋਲਾ ਜਿਹਾ, ਬਸ ਇੰਨਾ ਕੁ। ਤੋ ਇੱਥੇ ਪਾਠ ਉਚਾਰਨ ਹੋਏਗਾ ਜਾਹੁ, ਖਾਹੁ।